ਵਿਰਸਾ ਸਿੰਘ Valtoha ਵਰਸਸ ਭਾਈ Amritpal ਸਿੰਘ, ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਤਰਨ ਤਾਰਨ ਸਾਹਿਬ, ਖਡੂਰ ਸਾਹਿਬ ਦੀ ਜਿਹੜੀ ਸੀਟ ਹੈ, ਉਹਦੇ ਤੇ ਸੋਸ਼ਲ ਮੀਡੀਆ ਤੇ ਇੱਕ ਡਿਬੇਟ ਚੱਲ ਰਹੀ ਹੈ।
ਜੀ ਹੂੰ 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 ਹੂੰ
ਜਦੋਂ ਵਿਰਸਾ ਸਿੰਘ Valtoha ਕਾਊਂਟਰ ਅਟੈਕ ਕਰਦੇ ਨੇ, ਬੜੇ ਸੋਹਣੇ ਲੱਗਦੇ ਨੇ, ਦਲੀਲਾਂ ਵੀ ਬੜੀਆਂ ਬਾ ਕਮਾਲ ਲੱਗਦੀਆਂ ਨੇ।
ਹੂੰ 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 ਹੂੰ
ਉਹ ਕਹਿੰਦੇ ਮੈਂ ਵੀ ਐਨ ਐਸ ਏ ਜਿਹੜਾ ਉਹ ਤਿੰਨ ਸਾਲ ਕੀਤਾ, ਤੇ Amritpal ਸਿੰਘ ਨੇ ਤਾਂ ਜੇ ਇੱਕ ਸਾਲ ਕੀਤਾ।
ਤਿੰਨ ਸਾਲ ਕੀਤਾ, ਬਿਲਕੁਲ। ਇੱਕ ਸਾਲ ਕੀਤਾ।
ਉਹ ਕਹਿੰਦੇ Amritpal ਸਿੰਘ ਨੇ ਟੋਟਲ ਇੱਕ ਸਾਲ ਜੇਲ੍ਹ ਕੱਟੀ ਆ, ਮੈਂ ਸੱਤ ਸਾਲ ਜੇਲ੍ਹ ਕੱਟੀ ਆ।
ਹੂੰ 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 ਹੂੰ
ਗੱਲ ਬੜੀ ਵਧੀਆ ਵੀਰ ਜੀ, ਹਨਾ? ਸੰਗਤ ਵੀ ਆਖੂਗੀ ਵੀ ਗੱਲ ਤਾਂ ਵਿਰਸਾ ਸਿੰਘ ਹੋਣੀ ਵਧੀਆ ਕਰ।
ਵਧੀਆ ਕਰ ਰਿਹਾ।
Amritpal ਸਿੰਘ ਧਾਰਮਿਕ ਬੰਦਾ ਤੇ ਵਿਰਸਾ ਸਿੰਘ Valtoha ਤੇ ਰਾਜਨੀਤਿਕ ਬੰਦਾ।
ਹੂੰ
ਵਿਰਸਾ ਸਿੰਘ ਜੀ ਨੇ ਕੁਰਬਾਨੀ ਕੀਤੀ, ਜੇਲ੍ਹ ਕੱਟੀ, ਐਨ ਐਸ ਏ ਕੱਟਿਆ।
ਜੀ, ਬਿਲਕੁਲ।
ਉਸ ਤੋਂ ਬਾਅਦ ਪੰਥ ਨੇ ਕੀ ਕੀਤਾ ਭਲਾ ਉਹਨਾਂ ਨਾਲ?
ਜੀ।
ਇੱਥੇ ਫਸਦੀ ਗੱਲ ਆ ਕੇ।
ਹੂੰ
ਪੰਥ ਨੇ ਬਣਾਏ ਮਿਨਿਸਟਰ, ਪੰਥ ਨੇ ਬਣਾਏ ਐਮ ਐਲ ਏ, ਪੰਥ ਨੇ ਪੂਰਾ ਸਾਥ ਦਿੱਤਾ, ਸਹਿਯੋਗ ਦਿੱਤਾ, ਵਜ਼ੀਰੀਆਂ ਦਿੱਤੀਆਂ।
ਹੂੰ ਬਿਲਕੁਲ। ਜੀ। ਹੂੰ ਹੂੰ
ਜਿਹੜੇ ਜਿਹੜਾ ਪਰਿਵਾਰ ਘਾਹ ਖੋਤ ਕੇ ਆਪਣੇ ਡੰਗਰਾਂ ਨੂੰ ਪਾ ਕੇ ਗੱਡੀ ਚਲਾਉਂਦਾ ਸੀ, ਘਰ ਦਾ ਸਿਸਟਮ ਵਿਚਾਰਾ ਮਾਤੜ ਸੀ, ਜਿਵੇਂ ਸਾਰੇ ਕਿਹੜੇ ਵੀ, ਮਤਲਬ ਆਪਾਂ ਕਿਸੇ ਦੇ ਪਰਿਵਾਰ 'ਤੇ ਕੋਈ ਟਿੱਪਣੀ ਨਹੀਂ ਕਰਦੇ, ਪਰ ਮੈਂ ਇੱਕ ਗੱਲ ਕਹਿਣਾ, ਉਸ ਇਲਾਕੇ 'ਚ ਇਹ ਗੱਲ ਮਸ਼ਹੂਰ ਹੈ, ਮੈਂ ਤਾਂ ਕੀਤੀ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਮਸ਼ਹੂਰ ਹੈ, ਮਸ਼ਹੂਰ ਹੈ, ਬਿਲਕੁਲ।
ਕਈ ਵਾਰ ਵਿਰਸਾ ਸਿੰਘ ਆਪ ਵੀ ਕਹਿ ਦਿੰਦੇ ਵੀ ਮੈਂ ਬੜੇ ਇਹੋ ਜਿਹੇ ਪਰਿਵਾਰ 'ਚੋਂ ਆਇਆ ਵੀ ਜਿੱਥੇ ਸਾਡੀਆਂ ਬੀਬੀਆਂ ਨੇ ਵੀ ਵਿਚਾਰੀਆਂ ਨੇ ਇੰਨਾ ਜ਼ਿਆਦਾ ਮੋਢੇ ਨਾਲ ਮੋਢਾ ਜੋੜ ਕੇ ਘਾਹ ਖੋਤ ਕੇ ਕੰਮ ਕੀਤਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਲੋਕ ਦੁਚਿੱਤੀ ਦੇ ਵਿੱਚ ਨੇ ਵੀ ਦੋਵੇਂ ਕਹਿ ਰਹੇ ਵੀ ਮੈਂ ਵੀ ਪੰਥਕ ਚਿਹਰਾ, ਉਹ ਵੀ ਕਹਿੰਦਾ ਮੈਂ ਵੀ ਪੰਥਕ ਚਿਹਰਾ, ਹੈ ਨਾ? ਹੁਣ ਲੋਕ ਜੀਰਾ ਸਾਹਿਬ ਵੀ ਕਹਿ ਰਹੇ, ਮੈਂ ਉਹ- ਉਹਨਾਂ ਦੇ ਵੀ ਕਹਿਣ ਲੱਗਾ ਸੀ, ਜੀਰਾ ਸਾਹਿਬ ਨੇ ਵੀ ਕਿਹਾ ਮੈਂ ਵੀ ਪੰਥਕ ਚਿਹਰਾ।
ਨਹੀਂ, ਤੀਜਾ ਜੀਰਾ ਸਾਹਿਬ ਵੀ ਕਹਿੰਦੇ ਮੈਂ
ਹੁਣ ਲੋਕ ਅ, ਚਿੰਤਾ ਦੇ ਵਿੱਚ ਨੇ ਵੀ ਕਿਹੜੇ ਪਾਸੇ ਜਾਈਏ।
ਕਿਹੜੇ ਐਂਗਲ ਤੋਂ ਪੰਥਕ ਹਲਕਾ ਕਮਾ।
ਇੱਕ ਇੱਕ ਹੋਰ ਚੀਜ਼ ਵੀ ਇਕੱਲੇ ਖਡੂਰ ਸਾਹਿਬ ਨੂੰ ਕਿਉਂ ਪੰਥਕ ਹਲਕਾ ਕਿਹਾ ਜਾਏ?
ਹਾਂ,
ਇੱਕ ਇੱਕ ਫਰੀਦਕੋਟ 'ਚ ਵੀ ਆ, ਭਾਈ ਬੇਅੰਤ ਸਿੰਘ ਜੀ ਦਾ ਬੇਟਾ ਲੜ ਰਿਹਾ, ਉਧਰ ਕਿਉਂ ਨਹੀਂ ਕਿਸੇ ਦਾ ਧਿਆਨ? ਇਹ ਇਹ ਕਿਉਂ ਜ਼ਿਆਦਾ ਜ਼ਰੂਰੀ?
ਜਾਂ ਸੰਗਰੂਰ ਸਿਮਰਨਜੀਤ ਸਿੰਘ ਮਾਨ ਲੜ ਲੜ ਰਹੇ ਨੇ, ਹਨਾ?
ਮਾਨ ਸਾਹਿਬ ਲੜੇ ਨੇ, ਹਾਂਜੀ, ਉਹ ਨਹੀਂ ਪੰਥਕ ਹਲਕਾ?
Amritpal ਸਿੰਘ ਵੀ ਧਾਰਮਿਕ ਤੋਂ ਰਾਜਨੀਤੀ ਵੱਲ ਆ ਰਿਹਾ।
ਹੂੰ
ਮੈਂ ਕਹਿੰਦਾ, ਮੰਨ ਲੈਂਦਾ ਮੈਂ ਇਹ ਗੱਲ ਕਿ Amritpal ਸਿੰਘ ਨੇ ਵੀ ਕੁਰਬਾਨੀ ਦਿੱਤੀ ਹੈ ਤੇ ਉਹ ਕਹਿੰਦਾ ਵੀ ਚੱਲ ਮੈਨੂੰ ਵੋਟਾਂ ਪਾ ਕੇ ਜਿਤਾਓ ਜੀ। ਜਦੋਂ ਵਿਰਸਾ ਸਿੰਘ ਵਾਂਗ Amritpal ਵੀ ਪੰਥ ਨਾਲ ਗਦਾਰੀ ਕਰੇਗਾ, ਉਹਦੇ ਨਾਲ ਵੀ ਨਜਿੱਠ ਲਾਂਗੇ।
ਜੀ। Valtoha ਸਾਹਿਬ ਨੇ ਤਾਂ ਬਹੁਤ ਵੱਡੇ ਵੱਡੇ ਇਲਜ਼ਾਮ ਲਾ ਤੇ ਵੀ ਜਿਹੜਾ ਉਹਨਾਂ ਨੂੰ ਅਨਾਉਂਸ ਕਰ ਰਿਹਾ ਹੈ ਰਾਜਦੇਵ ਸਿੰਘ ਵਕੀਲ ਸਾਹਿਬ, ਉਹ ਤੇ ਖੁਦ ਆਰ ਐਸ ਐਸ ਜੁਆਇਨ ਕਰ ਚੁੱਕੇ ਨੇ।
ਮੈਂ ਕਿਹਾ ਜੀ ਮੰਨ ਲਈ ਗੱਲ।
ਜੀ।
ਅੱਜ ਸੁਖਬੀਰ ਸਿੰਘ ਕਹਿੰਦਾ ਬੀਜੇਪੀ ਦੁਸ਼ਮਣ ਹੈ, ਤੇ ਯਾਰ ਤੂੰ ਇੰਨੇ ਸਾਲ ਉਹਨਾਂ ਦੇ ਨਾਲ ਉਹਨਾਂ ਦੇ ਸਿਰਾਂ ਦੇ ਉੱਤੇ, ਗੰਜੇ ਸਿਰਾਂ ਦੇ ਉੱਤੇ ਪੱਗਾਂ ਬੰਨ੍ਹਦਾ ਰਿਹਾ, ਤੂੰ ਕਦੀ ਮਾਫੀ ਮੰਗੀ ਪੰਥ ਤੋਂ ਇਸ ਗੱਲ ਦੀ ਕਿ ਸਾਥੋਂ ਗਲਤੀ ਹੋਈ ਸੀ?
ਹੂੰ ਹੂੰ
ਅੱਜ ਸਾਨੂੰ ਨਾ ਸਿਖਾਓ ਕਿ ਕਿਹਨੇ ਕਿਹੜੀ ਸੌ ਦੇ।
ਜੀ
ਜਿਹੜਾ ਐਨ ਐਸ ਏ ਲੱਗੀ ਹੈ ਭਾਈ Amritpal ਸਿੰਘ ਤੇ, ਉਹ ਕਿਹੜੇ ਕਾਨੂੰਨ ਦੇ ਹਿਸਾਬ ਨਾਲ ਲੱਗੀ ਹੈ?
ਹੂੰ ਹੂੰ ਹੂੰ
ਕਿਉਂਕਿ ਨਾ ਤਾਂ ਇੱਕ ਬੰਬ ਫੜਿਆ ਗਿਆ, ਨਾ ਇੱਕ ਇਲੀਗਲ ਬੰਦੂਕ ਫੜੀ ਗਈ ਹੈ, ਨਾ ਕੋਈ ਬੰਦਾ ਮਰਿਆ, ਨਾ ਕਿਤੇ ਅੱਗ ਲੱਗੀ, ਤੇ ਲੱਗ ਗਈ ਐਨ ਐਸ ਏ।
ਹੂੰ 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 ਹੂੰ
ਤੇ ਉਹਦੇ ਦੂਸਰੇ ਪਾਸੇ ਹਰਿਆਣੇ 'ਚ ਮੁਆਤ ਏਰੀਏ ਦੇ ਵਿੱਚ ਮਸਜਿਦਾਂ ਸੜ ਗਈਆਂ, ਬੰਦੇ ਮਰ ਗਏ, ਦੰਗਿਆਂ ਦੇ ਵਿੱਚ ਬੰਦੇ ਮਰ ਗਏ, ਐਨ ਐਸ ਏ ਕਿਉਂ ਨਹੀਂ ਲੱਗੀ?
ਹੂੰ ਹੂੰ ਜੀ ਹੂੰ ਹੂੰ
ਕਿਹੜਾ ਕਾਨੂੰਨ ਹੈ ਇਹ? ਕਿਹੜਾ ਕਾਨੂੰਨ ਹੈ ਇਹ? ਕਿਹੜਾ ਸੰਵਿਧਾਨ ਹੈ ਜਿਹੜਾ ਮੁਆਤ ਵਾਲੇ ਜਿਹੜੇ ਗੁੰਡੇ ਨੇ ਉਹਨਾਂ ਲਈ ਵੱਖਰਾ, ਮੋਨੂ ਮਾਨੇਸਰ ਹੋਣਾ ਲਈ ਵੱਖਰਾ ਤੇ Amritpal ਸਿੰਘ ਹੋਣਾ ਲਈ ਵੱਖਰਾ?
ਹੂੰ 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 ਹੂੰ
ਇਹ ਵੱਖਰੀ ਗੱਲ ਹੈ ਕਿ ਤੁਹਾਡੀ ਹੈ ਸੈਂਟਰ ਨਾਲ ਸੈਟਿੰਗ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤੇ ਅਕਸਰ ਜਦੋਂ ਆਪਾਂ ਪੰਜਾਬ ਦੇ ਮੁੱਦਿਆਂ ਦੀ ਗੱਲਬਾਤ ਕਰਦੇ ਹਾਂ, ਪੰਜਾਬ ਦੀ ਸਿਆਸਤ ਦੀ ਗੱਲ ਕਰਦੇ ਹਾਂ, ਤੇ ਅੱਜ ਕੱਲ੍ਹ ਜੋ ਵਿਵਾਦ ਛਿੜਿਆ ਹੋਇਆ ਕੌਮ ਦੇ ਵਿੱਚ, ਬਹੁਤ ਲੋਕਾਂ ਦੇ ਵਿਚਾਰ ਨੇ ਕਿ ਧਾਰਮਿਕ ਬੰਦਿਆਂ ਨੂੰ ਸਿਆਸਤ ਦੇ ਵਿੱਚ ਨਹੀਂ ਆਉਣਾ ਚਾਹੀਦਾ, ਪਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਸਿਆਸਤ ਤੋਂ ਬਿਨਾਂ ਧਰਮ ਵੀ ਨਹੀਂ ਚੱਲ ਸਕਦਾ। ਸੋ ਬਹੁਤ ਸਾਰੀਆਂ ਗੱਲਾਂ ਨੇ ਅੱਜ ਦੀ ਵਿਚਾਰ ਚਰਚਾ ਦੇ ਵਿੱਚ। ਅਸੀਂ ਸਾਡੇ ਨਾਲ ਮੌਜੂਦ ਨੇ ਸਾਡੇ ਸਿੱਖ ਪ੍ਰਚਾਰਕ ਭਾਈ ਪਰਮਪਾਲ ਸਿੰਘ ਜੀ, ਜੋ ਸਭਰਾਵਾਂ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ ਤੇ ਕਰਦੇ ਹਾਂ ਗੱਲਾਂ ਬਾਤਾਂ, ਪਾਉਂਦੇ ਫਤਿਹ ਸਾਂਝ ਤੇ ਜਾਣਦੇ ਹਾਂ ਕਿ ਸਿਆਸਤ ਕਿਹੜੇ ਪਾਸੇ ਨੂੰ ਜਾ ਰਹੀ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਜੀ, ਪੰਜਾਬ ਦੀ ਸਿਆਸਤ ਵਿੱਚ ਨਵਾਂ ਮੋੜ ਆਇਆ ਲੱਗ ਰਿਹਾ, ਲੋਕ ਕਹਿ ਰਹੇ ਕਿ ਪੰਜਾਬ ਦੀ ਸਿਆਸਤ ਬਦਲਣ ਵਾਲੀ ਹੈ। ਹਰ ਵਾਰ ਕਦੋਂ ਬਦਲੇਗੀ ਤੇ ਬਦਲਾਅ ਕਦੋਂ ਆਵੇਗਾ?
ਵੀਰੇ ਦੇਖੋ, ਜੇ ਤੇ ਪੰਜਾਬ ਦੀ ਸਿਆਸਤ ਦੀ ਗੱਲ ਕਰਨੀ ਹੈ
ਜੀ,
ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ।
ਜੀ
ਅਸਲ 'ਚ ਪੰਜਾਬ ਦੀ ਸਿਆਸਤ ਸੱਚੀ ਮੁੱਚੀ ਗੁਰਾਂ ਦੇ ਨਾਂ ਤੇ ਹੀ ਚੱਲਣੀ ਸੀ,
ਹੂੰ
ਕਿਉਂਕਿ ਪੰਜਾਬ ਦੀ ਸਿਆਸਤ ਵਿੱਚ ਕਿਤੇ ਨਾ ਕਿਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਸਿਧਾਂਤ ਆ ਮੀਰੀ ਪੀਰੀ ਦਾ, ਉਹ ਕਿਤੇ ਨਾ ਕਿਤੇ ਨਾ ਬਹੁਤ ਵੱਡੇ ਪੱਧਰ ਤੇ ਮਾਨਸਿਕਤਾ 'ਚ ਸਰਵਾਈਵ ਕਰਦਾ।
ਜੀ ਹੂੰ
ਹੁਣ ਜਦੋਂ ਉੱਥੇ ਸਿਆਸਤ ਤੇ ਧਰਮ, ਜਿਵੇਂ ਤੁਸੀਂ ਇੱਕ ਸਵਾਲ ਸੀਗਾ ਤੁਹਾਡਾ ਇੰਟਰੋਡਕਟਰੀ ਕਿ ਕੀ ਧਾਰਮਿਕ ਬੰਦਿਆਂ ਨੂੰ ਸਿਆਸਤ 'ਚ ਆਉਣਾ ਚਾਹੀਦਾ, ਤੇ ਫਿਰ ਗੁਰੂ ਹਰਗੋਬਿੰਦ ਸਾਹਿਬ ਨੂੰ ਜੇ ਇਹ ਸਵਾਲ ਕੀਤਾ ਜਾਵੇ ਤਾਂ ਉਹ ਕਹਿੰਦੇ ਸ਼ਾਇਦ ਧਾਰਮਿਕ ਧਾਰਮਿਕ ਬੰਦਿਆਂ ਨੂੰ ਹੀ ਸਿਆਸਤ 'ਚ ਆਉਣਾ ਚਾਹੀਦਾ, ਕਿਉਂਕਿ ਜੇ ਸਿਆਸਤ ਧਰਮੀ ਨਹੀਂ ਹੋਏਗੀ ਤੇ ਰਾਜ ਕਿਵੇਂ ਧਰਮੀ ਹੋਏਗਾ?
ਹੂੰ ਹੂੰ ਜੀ
ਤੇ ਜੇ ਰਾਜ ਧਰਮੀ ਨਹੀਂ ਹੋਏਗਾ ਤੇ ਫਿਰ ਤਾਂ ਉਹ ਸਾਰਾ ਦਾ ਸਾਰਾ ਸਮਾਜ ਦਾ ਬੇੜਾ ਗਰਕ ਕਰ ਦੇਗਾ।
ਬਿਲਕੁਲ। ਹੂੰ ਜੀ
ਰਾਜ ਦਾ ਕਿਸੇ ਇੱਕ ਧਰਮੀ ਹੋਣਾ, ਜਿਵੇਂ ਔਰੰਗਜ਼ੇਬ ਹੈ ਜਾਂ ਅੱਜ ਕੱਲ੍ਹ ਨਵੇਂ ਜਿਹੜੇ ਹੁਣ ਮਤਲਬ ਹਿੰਦ ਹਕੂਮਤ ਦੇ ਜਿੰਨੇ ਵੀ ਬੰਦੇ ਸੋਚਦੇ ਵੀ ਹਿੰਦੂ ਰਾਸ਼ਟਰ ਦੀ ਗੱਲ ਕਰ ਰਹੇ, ਮਸਲਾ ਆਉਂਦਾ ਹੈ ਕਿ ਕੀ ਇੱਕ ਧਰਮ ਦਾ ਕੀ ਇੱਕ ਧਰਮ ਦਾ ਨਾਂ ਲੈ ਕੇ ਦੂਜਿਆਂ ਦੀ ਕਤਲੋਗਾਰਤ, ਕੀ ਇੱਕ ਧਰਮ ਦਾ ਨਾਂ ਲੈ ਕੇ ਦੂਜਿਆਂ ਘੱਟ ਗਿਣਤੀਆਂ ਦਾ ਜਿਹੜਾ ਉਹ ਨਸਲਕੁਸ਼ੀ, ਮਸਲਾ ਆਉਂਦਾ ਫਿਰ ਧਰਮ ਦਾ ਤੇ ਰਾਜਨੀਤੀ ਦਾ ਮਤਲਬ ਕੀ ਬਚਿਆ?
ਹੂੰ ਜੀ। ਹੂੰ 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 ਹੂੰ
ਸਿਆਸਤ ਤਾਂ ਇਹ ਕਹਿਣ ਨੂੰ ਤੇ ਉਹ ਹੱਥ ਜੋੜ ਕੇ ਕਹਿੰਦੇ ਹੀ ਆ ਨਾ ਨੇਤਾ ਵੀ ਸੇਵਾ ਕਰਦੇ।
ਜੀ।
ਸੇਵਾ ਆਪਾਂ ਨੂੰ ਵੀ ਪਤਾ ਹੁੰਦੀ ਹੈ ਵੀ ਜੇ ਸੇਵਾ ਦੇ ਮਗਰ ਮੇਵਾ ਨਹੀਂ ਆ ਤੇ ਸੇਵਾ ਕਿਸੇ ਕੰਮ ਦੀ ਨਹੀਂ ਆ।
ਹੂੰ ਬਿਲਕੁਲ।
ਕੋਈ ਸੇਵਾ ਕਰਨ ਲਈ ਪੰਜ ਕਰੋੜ ਰੁਪਈਆ ਇਲੈਕਸ਼ਨ ਕਿਉਂ ਲੜੇਗਾ?
ਹੂੰ
ਇਹ ਤਾਂ ਕਲੀਅਰ ਜਿਹੀ ਬਾਤ ਹੈ ਨਾ, ਪੰਜ ਕਰੋੜ ਰੁਪਈਆ ਲਾ ਕੇ ਕੋਈ ਇਲੈਕਸ਼ਨ ਕਿਉਂ ਲੜੇਗਾ ਜੇ ਮੇਵਾ ਨਹੀਂ ਹੈ ਮਗਰ?
ਬਿਲਕੁਲ। ਹੂੰ ਬੇਵਾਨੇ।
ਉਹਨੇ ਪੰਜ ਕਰੋੜ ਦਾ ਪੰਜ ਸੌ ਕਰੋੜ ਬਣਾਉਣਾ।
ਹੂੰ
ਇਸ ਕਰਕੇ ਉਹ ਹੱਥ ਜੋੜ ਕੇ ਲੋਕਾਂ ਨੂੰ ਇਸ ਗੱਲ ਤੇ ਮੂਰਖ ਬਣਾਉਂਦਾ ਕਿ ਮੈਂ ਤੁਹਾਡੀ ਸੇਵਾ ਕਰਦਾ।
ਇਹ ਇਹ ਸਵਾਲ ਪਤਾ ਕਿਉਂ ਚੱਕਿਆ ਸੀ? ਇਹ ਸਵਾਲ ਮੈਂ ਇਸ ਕਰਕੇ ਚੱਕਿਆ ਸੀ ਕਿ ਬਹੁਤ ਸਾਰੀਆਂ ਵਿਰੋਧੀ ਧਿਰਾਂ, ਭਾਵੇਂ ਬੰਦਾ ਬਹੁਤ ਸਾਫ਼ ਸੁਥਰੇ ਐਕਸ ਵਾਲਾ ਹੋਵੇ, ਪਰ ਜਦੋਂ ਸਿਆਸਤ ਦੇ ਵਿੱਚ ਆਉਂਦਾ, ਵਿਰੋਧੀ ਧਿਰਾਂ ਉਹਦੇ ਪੋਤੜੇ ਫਰੋਲ ਦਿੰਦੀਆਂ ਨੇ, ਬਚਪਨ ਦੀਆਂ ਗੱਲਾਂ ਕੱਢ ਲਿਆਉਂਦੀਆਂ ਨੇ, ਕੋਈ ਇਹੋ ਜਿਹੀ ਵੀਡੀਓ ਕੱਢ ਕੇ ਸਾਹਮਣੇ ਲੈ ਆਂਦੀ ਜਾਂਦੀ ਹੈ ਵੀ ਜਿਹੜੀ ਉਹ ਲੱਗਦਾ ਵੀ ਸਾਨੂੰ ਇਸ ਬੰਦੇ ਵਾਸਤੇ ਇਹ ਕੁਝ ਬੋਲਣਾ ਜਾਇਜ਼ ਨਹੀਂ ਸੀ। ਮੇਰਾ ਸਵਾਲ ਇਸ ਕਰਕੇ ਸੀ ਵੀ ਧਾਰਮਿਕ ਬੰਦਿਆਂ ਨੂੰ ਸਿਆਸਤ 'ਚ ਆਉਣਾ ਜਾਇਜ਼ ਹੈ?
ਵੇਖੋ ਵੀਰੇ, ਲੋਕਤੰਤਰ ਚੱਲਦਾ ਗਣਤੰਤਰ ਤੇ, ਸਿਰਾਂ ਦੀ ਗਿਣਤੀ ਤੇ।
ਜੀ ਜੀ ਜੀ
ਧਰਮ ਚੱਲਦਾ ਗੁਣਤੰਤਰ ਤੇ, ਗੁਣਾਂ ਦੇ ਆਧਾਰ ਤੇ।
ਬਿਲਕੁਲ। ਆਹ
ਹੁਣ ਸਿੱਖੀ ਦੇ ਵਿੱਚ ਜਦੋਂ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ ਤੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਕਿਰਦਾਰਾਂ ਦੀ ਬਾਤ ਪੈਂਦੀ ਆਈ।
ਜੀ ਬਿਲਕੁਲ।
ਡਾਕੂ ਸੀਗੇ ਦੁੱਲਾ, ਡਾਕੂ ਸੀਗੇ ਜੱਗਾ, ਪਰ ਜੱਗੇ ਦੁੱਲਿਆਂ ਦੀਆਂ ਵਾਰਾਂ ਪੰਜਾਬ 'ਚ ਕਿਉਂ ਗਾਈਆਂ ਜਾਂਦੀਆਂ?
ਹੂੰ ਜੀ।
ਉਹ ਤਾਂ ਡਾਕੂ ਸੀਗੇ, ਉਹ ਤਾਂ ਲੋਕਾਂ ਨੂੰ ਲੁੱਟਦੇ ਸੀਗੇ।
ਹੂੰ ਹੂੰ ਹੂੰ
ਉਹ ਵਾਰਾਂ ਇਸ ਲਈ ਗਾਈਆਂ ਜਾਂਦੀਆਂ ਸੀ ਕਿਉਂਕਿ ਉਹ ਅਮੀਰਾਂ ਨੂੰ ਲੁੱਟ ਕੇ ਤੇ ਗਰੀਬਾਂ ਦੀ ਰਾਖੀ ਕਰਦੇ ਸੀ ਜਾਂ ਗਰੀਬਾਂ ਦੀ ਸਹਾਇਤਾ ਕਰਦੇ ਸੀ।
ਹੂੰ ਜੀ ਬਿਲਕੁਲ।
ਹੁਣ ਇਹ ਕੀ ਹੋਇਆ?
ਹੂੰ
ਇੱਥੇ ਧਰਮ ਦਾ ਪੈਮਾਨਾ ਕੀ ਬਣਿਆ?
ਹੂੰ
ਸੋ ਮਸਲਾ ਇਸ ਗੱਲ ਦਾ ਹੈ ਵੀ ਜਿਹੜੇ ਗੁਣ ਨੇ, ਸਿਆਸਤ ਗੁਣਤੰਤਰ ਦੇ ਨਾਲ ਚੱਲਦੀ ਹੋਣੀ ਚਾਹੀਦੀ ਸੀ।
ਹੂੰ
ਜੇ ਆਪਾਂ ਪਿਛੋਕੜ 'ਚ ਜਾਈਏ, ਜਦੋਂ ਪੰਜਾਬ ਦੀ ਸਿਆਸਤ ਦੀ ਗੱਲ ਕਰਦੇ ਹਾਂ,
ਜੀ
ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਉੱਨੀ ਸੌ ਵੀਹ 'ਚ,
ਜੀ ਜੀ
ਤੇ ਨਾਲ ਦੀ ਨਾਲ ਹੀ ਅਕਾਲੀ ਦਲ ਬਣਿਆ।
ਹੂੰ
ਸਾਡੇ ਪੁਰਖੇ ਬੜੇ ਸਿਆਣੇ ਸੀ, ਉਹਨਾਂ ਨੂੰ ਪਤਾ ਸੀਗਾ ਵੀ ਰਾਜਨੀਤਿਕ ਸਿਸਟਮ ਤੋਂ ਬਿਨਾਂ, ਮੀਰੀ ਪੀਰੀ ਸਟਰਕਚਰ ਤੋਂ ਬਿਨਾਂ ਸਮਾਜ ਦਾ ਕਲਿਆਣ ਨਹੀਂ ਕੀਤਾ ਜਾ ਸਕਦਾ।
ਹੂੰ ਜੀ ਹੂੰ ਹੂੰ ਹੂੰ
ਤੇ ਉਹਨਾਂ ਨੇ ਜਦੋਂ ਧਾਰਮਿਕ ਜਮਾਤ ਜਿਹੜੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨੇ ਸਾਡੇ ਧਰਮ ਦੇ ਫੈਸਲੇ ਕਰਨੇ ਆ, ਜਿਹਨੇ ਸਾਡੇ ਤਖਤਾਂ ਦੇ ਫੈਸਲੇ ਕਰਨੇ ਆ, ਜਿਹੜੀ ਸ਼੍ਰੋਮਣੀ ਕਮੇਟੀ ਨੇ ਸਾਡੇ ਗੁਰਧਾਮਾਂ ਦੀ, ਸਾਡੇ ਸਿਧਾਂਤਾਂ ਦੀ ਰਾਖੀ ਉਹਦਾ ਮੁੱਢਲਾ ਫਰਜ਼, ਉਹਨਾਂ ਨੂੰ ਫਿਰ ਉਹ ਇਕੱਲੀ ਸ਼੍ਰੋਮਣੀ ਕਮੇਟੀ ਰਹਿਣ ਦਿੰਦੇ, ਉਹ ਸ਼੍ਰੋਮਣੀ ਕਮੇਟੀ ਵਾਲੇ ਇਕੱਲੀ ਇਲੈਕਸ਼ਨ ਲੜ ਲੈਂਦੇ।
ਜੀ ਹੂੰ ਜੀ ਬਿਲ
ਅਕਾਲੀ ਦਲ ਬਣਾਉਣ ਦੀ ਜ਼ਰੂਰਤ ਕੀ ਹੈ?
ਹੂੰ
ਅਕਾਲੀ ਦਲ ਬਣਾਇਆ ਹੀ ਇਸ ਕਰਕੇ ਸੀ ਕਿ ਇੱਕ ਰਾਜਨੀਤਿਕ ਜਮਾਤ ਚਾਹੀਦੀ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਸਿਧਾਂਤਾਂ ਦੀ ਰਾਖੀ ਕਰੇਗੀ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਧਾਮਾਂ ਦੀ ਰਾਖੀ ਕਰੇਗੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਹਾਲ ਕਰਾਉਣ ਦੀ ਗੱਲ ਕਰੇਗੀ, ਉਦੋਂ ਅਕਾਲੀ ਦਲ ਵਾੜ ਬਣ ਕੇ ਉਹਦੀ ਰਾਖੀ ਕਰੇ,
ਹੂੰ ਹੂੰ ਜੀ ਹੂੰ ਹਾਂ, ਬਿਲਕੁਲ।
ਉਦੋਂ ਉਹ ਸਿੱਖ ਮੁੱਦਿਆਂ ਦੀ ਗੱਲ ਕਰੇ, ਉਦੋਂ ਉਹ ਸਿੱਖ ਸਿਧਾਂਤਾਂ ਦੀ ਗੱਲ ਕਰੇ, ਉਦੋਂ ਉਹ ਮੀਰੀ ਪੀਰੀ ਦੀ ਇੰਪਲੀਮੈਂਟੇਸ਼ਨ ਕਰਨ ਲਈ ਕੰਮ ਕਰੇ।
ਹੂੰ ਹੂੰ ਹੂੰ
ਤੇ ਹੁਣ ਪੰਜਾਬ ਦੀ ਸਿਆਸਤ 'ਚ ਕੀ ਹੋਇਆ?
ਜੀ।
ਪੰਜਾਬ ਦੀ ਸਿਆਸਤ 'ਚ ਇਹ ਹੋਇਆ, ਜਦੋਂ ਪੰਜਾਬ ਦੇ ਲੋਕਾਂ ਨੇ ਵੇਖਿਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਮਾਤ ਹੀ ਨਹੀਂ, ਆਪ ਪੰਥ, ਉਸ ਵੇਲੇ ਬਹੁਤ ਵਾਰੀ ਇਦਾਂ ਹੋਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਤੇ ਅਕਾਲੀ ਦਲ ਪ੍ਰਧਾਨ ਸੇਮ ਸੀਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਬਣਦੇ ਆਏ।
ਹੂੰ ਜੀ। ਹੂੰ ਜੀ।
ਉਦੋਂ ਇਹ ਦੋ ਚੀਜ਼ਾਂ ਵੱਖਰੀਆਂ ਵੱਖਰੀਆਂ ਨਹੀਂ ਸੀਗੀਆਂ।
ਹੂੰ
ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ ਬੁੱਢਾ ਦਲ, ਬੁੱਢਾ ਦਲ ਇੱਕ ਜਥੇਬੰਦੀ ਨਹੀਂ ਹੈ, ਸਮੁੱਚਾ ਪੰਥ ਹੀ ਬੁੱਢਾ ਦਲ ਸੀਗਾ।
ਹੂੰ ਹੂੰ
ਬੁੱਢਾ ਦਲ ਤੇ ਤਰਨਾ ਦਲ ਦੋ ਹੀ ਦਲ ਸੀਗੇ ਉਦੋਂ, ਸਮੁੱਚਾ ਪੰਥ ਸੀ, ਦੋ ਜਥੇਬੰਦੀਆਂ ਨਹੀਂ ਹੈ ਪੰਥ ਦੀਆਂ।
ਬਿਲ ਬਿਲਕੁਲ। ਹੂੰ ਹੂੰ ਹੂੰ
ਦਮਦਮੀ ਟਕਸਾਲ, ਸਮੁੱਚੀ ਕੌਮ, ਬਾਬਾ ਦੀਪ ਸਿੰਘ ਜਦੋਂ ਦਮਦਮੀ ਟਕਸਾਲ ਬਣਾ ਰਹੇ ਨੇ ਤੇ ਉਹ ਸਮੁੱਚੀ ਕੌਮ ਹੀ ਦਮਦਮੀ ਟਕਸਾਲ ਹੈ, ਸਮੁੱਚੀ ਕੌਮ ਹੀ ਉੱਥੇ ਪੜ੍ਹ ਰਹੀ ਹੈ।
ਹੂੰ ਜੀ।
ਉਹ ਮਹਿਤੇ ਵਾਲਿਆਂ ਦੀ ਇੱਕ ਜਥੇਬੰਦੀ ਨਹੀਂ ਹੈ।
ਹੂੰ
ਇੱਕ ਜਿਵੇਂ ਅੱਜ ਵੀ ਬੁੱਢਾ ਦਲ ਵੱਖਰੀ ਜਥੇਬੰਦੀ, ਦਮਦਮੀ ਟਕਸਾਲ ਵੱਖਰੀ ਜਥੇਬੰਦੀ, ਇੱਦਾਂ ਨਹੀਂ ਹੈ।
ਹੂੰ
ਇੱਦਾਂ ਅਕਾਲੀ ਦਲ ਵੀ ਸਮੁੱਚਤਾ ਰੂਪ ਵਿੱਚ ਪੰਥ ਦੀ ਸਿਆਸਤ ਲਈ ਪੰਥ ਦਾ ਇਕਲੌਤਾ ਦਲ ਹੈ, ਜਿਹ 'ਚ ਸਮੁੱਚਾ ਪੰਥ, ਕਿਰਦਾਰ ਵਾਲੇ ਆਗੂ ਜਿਹੜੇ ਪੰਥ ਦੇ ਫੈਸਲਿਆਂ ਲਈ ਉਹ ਬਣਿਆ।
ਹੂੰ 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 ਬਿਲਕੁਲ।
ਹੌਲੀ ਹੌਲੀ ਕੀ ਹੋਇਆ, ਹੌਲੀ ਹੌਲੀ ਕੀ ਹੋਇਆ ਵੀ ਉਹ ਜਿਹੜੀ ਸਿਆਸਤ ਸੀ ਉਹ ਹੋ ਗਈ ਭਾਰੂ।
ਹੂੰ ਹੂੰ ਜੀ।
ਜਿਹੜੇ ਪੰਜਾਬ ਦੇ ਸਿੱਖ ਸਿਧਾਂਤਾਂ ਦੇ, ਖਾਲਸਾ ਪੰਥ ਦੇ, ਖਾਲਸਾ ਪੰਥ ਦੀ ਹੋਂਦ ਦੇ ਜਿਹੜੇ ਮਸਲੇ ਉਹ ਰਹਿ ਗਏ ਪਿੱਛੇ, ਤੇ ਕੁਰਸੀ ਦੇ ਚੱਕਰ ਵਿੱਚ ਡੀਲਾਂ, ਕਰੋੜਾਂ ਦੀ ਜਾਇਦਾਦ, ਜ਼ਮੀਨਾਂ ਜਾਇਦਾਦਾਂ, ਉਹ ਹੋ ਗਿਆ ਨਿਸ਼ਾਨਾ।
ਹੂੰ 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 ਜੀ।
ਜਦੋਂ ਨਿਸ਼ਾਨਾ ਬਦਲ ਗਿਆ ਤੇ ਉਦੋਂ ਅੱਜ ਸਾਨੂੰ ਲੱਗਣ ਲੱਗ ਪਿਆ ਕੀ ਰਾਜਨੀਤਿਕ ਬੰਦਿਆਂ, ਕੀ ਧਾਰਮਿਕ ਬੰਦਿਆਂ ਨੂੰ ਰਾਜਨੀਤੀ ਕਰਨੀ ਚਾਹੀਦੀ ਹੈ?
ਹੂੰ ਹੂੰ
ਭਾਈ ਅਸਲ ਵਿੱਚ ਪੰਜਾਬ ਦੀ ਰਾਜਨੀਤੀ ਤਾਂ ਇਹ ਕਹਿੰਦੀ ਹੈ, ਮਾਸਟਰ ਤਾਰਾ ਸਿੰਘ ਧਾਰਮਿਕ ਨਹੀਂ ਸੀਗੇ, ਬਾਬਾ ਖੜਕ ਸਿੰਘ ਕੌਣ ਸੀਗੇ?
ਹੂੰ ਬਿਲਕੁਲ ਬਿਲਕੁਲ। ਜੀ।
ਸੋ ਮਸਲਾ ਸੀਗਾ ਵੀ ਅੱਜ ਜਦੋਂ ਅਸੀਂ, ਸਾਡਾ ਇੱਕ ਸਾਡੀ ਇੱਕ ਪ੍ਰੋਬਲਮ ਹੈ, ਅਸੀਂ ਜਦੋਂ ਮਾਸਟਰ ਤਾਰਾ ਸਿੰਘ, ਬਾਬਾ ਖੜਕ ਸਿੰਘ ਦੀ ਥਾਂ ਸੁਖਬੀਰ ਸਿੰਘ ਬਾਦਲ ਚੋਂ ਜਾਂ ਵਿਰਸੇ ਵਲਟੋਹੇ ਚੋਂ ਉਹ ਸ਼ਖਸੀਅਤਾਂ ਤੇ ਉਹ ਕਿਰਦਾਰ ਪੰਥ ਦੇ ਲੱਭਣ ਲੱਗ ਪੈਂਦੇ ਨਾ, ਫਿਰ ਸਾਨੂੰ ਲੱਗਦਾ ਵੀ Amritpal ਸਿੰਘ ਧਾਰਮਿਕ ਬੰਦਾ ਤੇ ਵਿਰਸਾ ਸਿੰਘ Valtoha ਤੇ ਰਾਜਨੀਤਿਕ ਬੰਦਾ।
ਜੀ। ਹੂੰ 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 ਹੂੰ
ਮੈਂ ਪੁੱਛਦਾ, ਵਿਰਸਾ ਸਿੰਘ Valtoha ਦਲ ਕਿਹੜੇ ਦਾ ਹੈ?
ਹੂੰ
ਉਸ ਦਲ ਦਾ ਪਿਛੋਕੜ ਕੀ ਹੈ?
ਜੀ।
ਉਹ ਦਲ ਦੀ, ਉਹਦਾ ਦਲ ਦਾ ਮਕਸਦ ਕੀ ਹੈ?
ਹੂੰ
ਉਹ ਦਲ ਕਿਸ ਕਿਸ ਚੀਜ਼ ਲਈ ਸੌ ਸਾਲ ਪਹਿਲਾਂ ਬਣਿਆ ਸੀ?
ਹੂੰ
ਤੁਸੀਂ ਮਕਸਦ ਛੱਡ ਗਏ, ਤੁਸੀਂ ਆਪਣੀ ਕੰਮ ਛੱਡ ਗਏ, ਤੁਸੀਂ ਸਿਆਸਤ, ਕੁਰਸੀ ਤੁਹਾਡਾ ਏਜੰਡਾ ਬਣ ਗਈ, ਪੰਥ ਪਿੱਛੇ ਰਹਿ ਗਿਆ ਜਿਹਦੀ ਨੁਮਾਇੰਦਗੀ, ਜਿਹਦੇ ਨਾਂ ਤੇ ਵੋਟਾਂ ਮੰਗੀਆਂ ਸੀਗੀਆਂ।
ਜੀ। ਹੂੰ ਹੂੰ ਜੀ। ਹੂੰ ਬਿਲਕੁਲ।
ਉਸ ਵੇਲੇ ਵੀਰੇ ਅੱਜ ਸੋਚਣਾ ਪੈ ਗਿਆ ਕਿ ਕੀ ਧਾਰਮਿਕ, ਇਹ ਸਵਾਲ ਹੀ ਨਹੀਂ ਹੈ।
ਹੂੰ।
ਪੰਜਾਬ ਦੀ ਧਰਤੀ ਤੇ ਪੱਗਾਂ ਵਾਲੇ ਬੰਦੇ, ਖਾਸ ਕਰ ਜਿਹੜੇ ਕਛਹਿਰੇ ਪਾਉਣ ਵਾਲੇ, ਅੰਮ੍ਰਿਤਧਾਰੀ ਖਵਾਉਣ ਵਾਲੇ ਬੰਦੇ ਆ, ਉਹ ਧਰਮੀ ਨੇ। ਤੇ ਪੰਜਾਬ ਦੇ ਵਿੱਚ ਜੇ ਸਿਆਸਤ ਹੋਣੀ ਹੈ ਤੇ ਧਰਮੀਆਂ ਦੀ ਹੋਣੀ।
ਹੂੰ।
ਇਹ ਵੱਖਰੀ ਗੱਲ ਹੈ ਕਿ ਸੁਖਬੀਰ ਨੇ ਜਾਂ ਅੱਜ ਬਹੁਤ ਸਾਰੇ ਹੋਰ ਇੱਥੋਂ ਦੇ ਲੋਕਾਂ ਨੇ ਹੌਲੀ ਹੌਲੀ ਜਿਹੜੀ ਪੰਥ ਹੈ ਉਹਦੀ ਤਾਕਤ ਕਮਜ਼ੋਰ ਕਰਤੀ, ਜਾਂ ਸੈਂਟਰ ਦਾ ਏਜੰਡਾ ਵੀ ਸੀਗਾ ਕਿ ਇਹਨਾਂ ਦੀ ਰਾਜਨੀਤਿਕ ਤਾਕਤ ਜਿਹੜੀ, ਜਿਹੜਾ ਪੰਥ ਹੈ, ਜਿਹੜੇ ਪੰਥ ਦੀ ਸੁਰਤ ਵਿੱਚ ਪੰਜਾਹ ਸਾਲ ਕੀਤਾ ਹੋਇਆ ਰਾਜ ਹੈ, ਜਿਹੜੇ ਪੰਥ ਦੀ ਸੁਰਤ 'ਚ ਲਾਹੌਰ ਹੈ, ਜਿਹੜੇ ਪੰਥ ਦੀ ਸੁਰਤ 'ਚ ਮਹਾਰਾਜਾ ਦਲੀਪ ਸਿੰਘ ਨਾਲ ਮਹਾਰਾਣੀ ਜਿੰਦਾਂ ਨਾਲ ਜੋ ਬੀਤੀ ਉਹ ਹੈ, ਉਹ ਚਾਹੁੰਦੇ ਇਹ ਮਿਟ ਜੇ, ਇਹਨਾਂ ਦਾ ਰਾਜ ਕਰੇਗਾ ਖਾਲਸਾ ਦਾ ਜਿਹੜਾ ਬੋਲ ਹੈ ਇਹ ਮਿਟ ਜੇ।
ਹੂੰ। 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 ਹੂੰ।
ਜਿਵੇਂ ਅੰਗਰੇਜ਼ਾਂ ਨੇ ਦਰਬਾਰ ਸਾਹਿਬ ਰਾਜ ਕਰੇਗਾ ਖਾਲਸਾ ਦਾ ਉਹ ਬੋਲਣਾ ਬੰਦ ਕਰਾਤਾ, ਬੈਨ ਕਰਾਤਾ।
ਹੂੰ।
ਅਠਾਰ੍ਹਵੀਂ ਸਦੀ ਦੇ ਵਿੱਚ ਗੁੜ ਆਖਣਾ ਬੈਨ ਕਰਾਤਾ, ਕਿਉਂਕਿ ਉਹ ਕਹਿੰਦੇ ਗੁੜ ਆਖੋਗੇ ਤੇ ਗੁਰ ਚੇਤੇ ਆਏਗਾ।
ਹੂੰ। ਗੁਰ ਚੇਤੇ ਆਵੇਗਾ।
ਹਕੂਮਤਾਂ ਇੱਦਾਂ ਕਰਦੀਆਂ ਹੁੰਦੀਆਂ।
ਹੂੰ।
ਸੋ ਨਵੀਂ ਹਿੰਦ ਹਕੂਮਤ ਨੇ ਵੀ ਉਹਨੂੰ ਪਤਾ ਸੀ ਵੀ ਜਿਹੜੇ ਅਫਗਾਨਾਂ ਨਾਲ ਲੜ ਸਕਦੇ, ਜਿਹੜੇ ਮੁਗਲਾਂ ਨਾਲ ਲੜ ਸਕਦੇ, ਜਿਹੜੇ ਅੰਗਰੇਜ਼ਾਂ ਨੂੰ ਚਿੱਤ ਕਰ ਸਕਦੇ, ਤੇ ਇਹ ਸਾਡਾ ਕੀ ਕਰਨਗੇ?
ਹੂੰ। ਹੂੰ। ਬਿਲਕੁਲ।
ਉਹਨਾਂ ਨੇ ਅਕਾਲੀ ਦਲ ਨੂੰ ਜਿਹੜੀ ਪੰਜਾਬੀ 'ਚ ਲੋਕ ਭਾਸ਼ਾ 'ਚ ਕਹੂੰਗਾ ਕਿ ਜਿਹੜੀ ਬੁਰਕੀ ਸਿੱਟੀ, ਉਸ ਬੁਰਕੀ ਦੇ ਚੱਕਰ 'ਚ ਉਹਨਾਂ ਨੂੰ ਕੁਰਸੀ, ਐਸ਼ੋ ਇਸ਼ਰਤ, ਜ਼ਮੀਨਾਂ ਜਾਇਦਾਦਾਂ, ਕਰੋੜਾਂ ਦੇ ਕਾਰੋਬਾਰ, ਖਰਬਾਂ ਦੇ ਸ਼ਾਪਿੰਗ ਮਾਲ ਦੇ ਚੱਕਰ 'ਚ ਫਸਾਤਾ, ਤੇ ਜਿਹੜਾ ਪੰਥ ਸੀ ਉਹ ਪਿੱਛੇ ਹੋ ਗਿਆ।
ਹੂੰ। ਹੂੰ।
ਤੇ ਹੌਲੀ ਹੌਲੀ ਸਮੈਕ ਪੀਣੇ, ਸਿਗਰਟਾਂ ਪੀਣੇ, ਮੋਨੇ ਘੋਨੇ, ਗੈਰ ਅੰਮ੍ਰਿਤਧਾਰੀ, ਗੈਰ ਸਿੱਖ ਵੀ ਅਕਾਲੀ ਦਲ ਦਾ ਹਿੱਸਾ ਬਣ ਗਏ।
ਹੂੰ। ਜੀ।
ਉਹ ਕੀ ਬਣ ਗਏ? ਉਹ ਹੌਲੀ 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 ਕੀ ਹੋਇਆ, ਜਿਹੜੇ ਕਿਰਦਾਰ ਵਾਲੇ, ਜਿਹੜਾ ਹੁਣ ਧਾਰਮਿਕ ਬੰਦਾ ਵੀਰੇ, ਉਹਨੂੰ ਕੋਈ ਦੋ ਵਾਰੀ ਇਗਨੋਰ ਕਰੇਗਾ, ਅਗਲਾ ਕਹੂਗਾ ਮੈਂ ਇਸ ਕੁੱਤਖਾਨੇ 'ਚੋਂ ਕੀ ਲੈਣਾ, ਮੈਂ ਤਾਂ ਸੇਵਾ ਕਰਨੀ ਪੰਥ ਦੀ, ਤੇ ਮੈਂ ਕਿਸੇ ਹੋਰ ਬੰਨੇ ਕਰ ਲੈਣਾ, ਅਗਲੇ ਨੂੰ ਕੀ ਜ਼ਰੂਰਤ।
ਜੀ। ਹੂੰ। ਬਿਲਕੁਲ। ਹੂੰ। ਹੂੰ।
ਤੇ ਉਹ ਕੀ ਹੋਈ, ਜਿਹੜੀ ਗੁੰਡਾ ਫੌਜ, ਲਾਲਚੀ ਲੋਕ ਸੀ, ਭੁੱਖੜ ਸੀ, ਜਿਹੜੇ ਸੱਤਾ ਦੇ ਲੂੰਬੜ ਸੀਗੇ, ਉਹ ਕਾਬਜ ਹੋ ਗਏ, ਤੇ ਜਿਹੜੇ ਕਿਰਦਾਰ ਵਾਲੇ ਪੰਥਕ ਸ਼ਖਸੀਅਤਾਂ ਉਹ ਪਾਸੇ ਹੋ ਗਏ।
ਹੂੰ। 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 ਇੱਕ ਇੱਕ ਛੋਟਾ ਸਵਾਲ ਲੈ ਲਈਏ ਵੀ ਕਿਤੇ ਉਹ ਜਿਹੜੀ ਤਾਕਤ ਦੀ ਤੁਸੀਂ ਗੱਲ ਕੀਤੀ ਵੀ ਸਿੱਖਾਂ ਦੀ ਇੱਕ ਤਾਕਤ ਸੀ ਵੀ ਹਰ ਇੱਕ ਬੰਦੇ ਨੂੰ ਨਵਾ ਕੇ ਰੱਖਣਾ, ਕਿਤੇ ਉਹ ਤਾਕਤ ਸਾਡੇ ਹੰਕਾਰ ਦਾ ਕਾਰਨ ਤਾਂ ਨਹੀਂ ਬਣ ਗਈ ਵੀ ਅਸੀਂ ਕਿਹੜਾ ਕਿਸੇ ਤੋਂ ਡਰਦੇ ਹੈ ਨਾ? ਉਹ ਕਿਤੇ ਸਾਡੇ 'ਚ ਹੰਗੜਾਊਪਨ ਜਿਹਾ ਤਾਂ ਨਹੀਂ ਆ ਗਿਆ? ਕਿਤੇ ਅਸੀਂ ਲੋਕਾਂ ਨੂੰ ਆਪਣੇ ਆਪ ਨੂੰ ਵੱਡਾ ਦਿਖਾਉਣ ਵਾਸਤੇ ਆਪਣੇ ਕਿਰਦਾਰ ਨੂੰ ਜ਼ਿਆਦਾ ਤਾਂ ਨਹੀਂ ਨੀਵਾਂ ਲੈ ਗਏ ਵੀ ਅਸੀਂ ਬਹੁਤ ਕੱਟੜਪੰਥੀ ਹਾਂ ਜੀ, ਆਪਣੇ ਧਰਮ ਨੂੰ ਦੂਰ ਰਹਿ ਗਏ?
ਵੇਖੋ ਵੀਰੇ, ਅਣਖ ਤੇ ਹੰਕਾਰ 'ਚ ਇੱਕ ਛੋਟੀ ਜਿਹੀ ਲਾਈਨ ਹੈ।
ਜੀ। ਜੀ।
ਅਣਖ ਤੇ ਗੈਰਤ ਨਾਲ ਜਿਉਣ 'ਚ ਤੇ ਹੰਕਾਰੀ ਹੋ ਕੇ ਜਿਉਣ 'ਚ ਇੱਕ ਛੋਟੀ ਜਿਹੀ ਲਾਈਨ ਹੈ।
ਹੂੰ। ਜੀ।
ਜਿਹੜਾ ਸਿੱਖ ਹੈ ਨਾ, ਉਹ ਅਣਖ ਤੇ ਗੈਰਤ ਨਾਲ ਜਿਉਂਦਾ,
ਜੀ। ਹੂੰ।
ਤੇ ਜਿਹੜਾ ਮਨਮਤੀ ਹੈ
ਹੂੰ।
ਗੈਰ ਧਰਮੀ ਹੈ, ਉਹ ਹੰਕਾਰੀ ਹੋ ਕੇ ਜਿਉਂਦਾ।
ਹੂੰ ਬਿਲਕੁਲ।
ਦੋਵਾਂ 'ਚ ਇੰਨਾ ਹੀ ਫਰਕ ਹੈ।
ਹੂੰ
ਅਸੀਂ ਅਣਖ ਤੇ ਗੈਰਤ ਨਾਲ ਜਿਉਂਦੇ ਸੀ।
ਹੂੰ
ਇਹ ਕਿੱਡੀ ਵੱਡੀ ਬਾਤ ਹੈ ਕਿ ਅਕਬਰ ਬਾਦਸ਼ਾਹ ਗੁਰੂ ਘਰ ਦੇ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਛਕਦਾ ਤੇ ਕਹਿੰਦਾ ਜਗੀਰਾਂ ਦੇ ਦਿਆਂਗਾ, ਬਾਦਸ਼ਾਹ ਕਹਿੰਦੇ ਨਹੀਂ ਚਾਹੀਦੀਆਂ।
ਹੂੰ ਜੀ। ਹੂੰ
ਇਹ ਕਿੱਡੀ ਵੱਡੀ ਬਾਤ ਹੈ ਕਿ ਮਹਾਰਾਜਾ ਰਣਜੀਤ ਸਿੰਘ ਮੋਢੇ ਤੇ ਪੰਡ ਚੁੱਕ ਕੇ ਸਿਰ ਤੇ ਉਹ ਇੱਕ ਗਰੀਬ ਦੇ ਘਰੇ ਛੱਡਣ ਜਾਂਦਾ। ਇਹ ਕਿਰਦਾਰ ਹੈ।
ਬਿਲਕੁਲ।
ਜੇ ਜੇ ਤੁਹਾਡੇ ਕੋਲ ਤਾਕਤ ਵੀ ਆ ਗਈ, ਤੁਹਾਡੇ ਲੰਗਰ ਦੇ ਵਿੱਚ ਅਕਬਰ ਬਾਦਸ਼ਾਹ ਬੈਠਾ ਹੋਵੇ ਤੇ ਤੁਸੀਂ ਜੋ ਮਰਜ਼ੀ ਕਰਾ ਲਓ, ਇਹ ਸਿਰ ਤੇ ਹਾਵੀ ਨਹੀਂ ਹੋਇਆ, ਕਿਉਂਕਿ ਅਸੀਂ ਅਣਖ ਤੇ ਗੈਰਤ ਨਾਲ ਜਿਉਣ ਵਾਲੇ ਹਾਂ।
ਹੂੰ ਜੀ ਬਿਲਕੁਲ। ਹੂੰ ਹੂੰ
ਸਾਡੇ ਗੁਰੂ ਨੇ ਸਾਨੂੰ ਉਹ ਦਾਤ ਬਖਸ਼ੀ ਹੈ। ਅਸੀਂ ਹੰਕਾਰੀ ਬਿਰਤੀਆਂ ਦਾ ਕਰਕੇ ਜਾਂ ਜੋ ਅੱਜ ਕੱਲ੍ਹ ਸਿਆਸਤ 'ਚ ਚੱਲ ਰਿਹਾ, ਇਹ ਕਦੇ ਸਾਡਾ ਕਿਰਦਾਰ ਸੀਗਾ ਹੀ ਨਹੀਂ।
ਹੂੰ ਤੇ ਇੱਕ ਥੋੜ੍ਹਾ ਜਿਹਾ ਹੋਰ ਲੈ ਲਈਏ ਵੀ ਸਿਆਸਤ ਨੂੰ ਗੁਰੂ ਸਾਹਿਬ ਦੇ ਸਿਧਾਂਤ ਮੁਤਾਬਕ ਸਮਝਣ ਦੀ ਕੋਸ਼ਿਸ਼ ਕਰੀਏ ਵੀ ਗੁਰੂ ਸਾਹਿਬ ਨੇ ਮੀਰੀ ਪੀਰੀ ਦਾ ਜਿਹੜਾ ਸਿਧਾਂਤ ਸਾਨੂੰ ਦਿੱਤਾ ਵਾ, ਉਹਦੇ ਮੁਤਾਬਕ ਜੇ ਸਿੱਖ ਨੇ ਸਿਆਸਤ ਕਰਨੀ ਸੀ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਸੀ, ਪਰ ਅੱਜ ਕੱਲ੍ਹ ਅਸੀਂ ਕਰ ਕਿੱਦਾਂ ਦੀ ਰਹੇ ਹਾਂ?
ਵੇਖੋ, ਮੈਂ ਤਾਂ ਹੀ ਅਕਾਲੀ ਦਲ ਦੀ ਐਗਜ਼ਾਮਪਲ ਦਿੱਤੀ ਨਾ, ਕਿਉਂਕਿ ਅਕਾਲੀ ਦਲ ਦੀ ਬਣਤਰ, ਅਕਾਲੀ ਦਲ ਦੇ ਬਣਨ ਦਾ ਮਕਸਦ ਇਹ ਛੁਪਿਆ ਹੋਇਆ ਤੁਹਾਡੇ ਸਵਾਲ ਦੇ ਜਵਾਬ 'ਚ।
ਜੀ। ਜੀ ਜੀ ਜੀ।
ਹੁਣ ਕਹਾਣੀ ਕੀ ਹੈ?
ਹੂੰ
ਆਮ ਕਰਕੇ ਕਿਹਾ ਜਾਂਦਾ ਜਾਂ ਕਈ ਸਕਾਲਰਸ ਜਾਂ ਹੋਰ ਬਹੁਤ ਸਾਰੇ ਲੋਕ ਕਹਿੰਦੇ ਵੀ ਧਰਮ ਤੇ ਰਾਜਨੀਤੀ ਬਰਾਬਰ ਹੈ।
ਹੂੰ
ਕੋਈ ਬਰਾਬਰ ਨਹੀਂ,
ਹੂੰ
ਮਤਲਬ ਹੀ ਨਹੀਂ ਹੈਗਾ ਬਰਾਬਰ।
ਹੂੰ ਜੀ।
ਦਰਬਾਰ ਸਾਹਿਬ ਜਾਓ ਹਾਂ ਭਲਾ, ਅਕਾਲ ਤਖਤ ਸਾਹਿਬ ਵਾਲੀ ਸਾਈਡ ਦਾ ਝੰਡਾ ਨੀਵਾਂ ਹੈ, ਦਰਬਾਰ ਸਾਹਿਬ ਵਾਲੀ ਪਾਸੇ ਦਾ ਝੰਡਾ ਉੱਚਾ ਹੈ।
ਜੀ। ਹੂੰ
ਬਰਾਬਰ ਨਹੀਂ ਹੈ।
ਹੂੰ
ਧਰਮ ਦੇ ਕੁੰਡੇ ਥੱਲੇ ਰਾਜਨੀਤੀ ਕਰਨਾ ਹੀ
ਹੂੰ
ਮੀਰੀ ਪੀਰੀ ਦਾ ਸਿਧਾਂਤ ਹੈ, ਪੰਜਾਬ ਦੀ ਸਿਆਸਤ।
ਬਿਲਕੁਲ ਬਿਲਕੁਲ।
ਕਿ ਕੋਈ ਬੰਦਾ ਜਿਹਨੇ ਕੁਰਸੀ ਤੇ ਬਹਿਣਾ, ਹਰਮੰਦਰ ਸਾਹਿਬ ਦੀ ਤਾਬਿਆ ਬੈਠੇ ਬੰਦੇ ਨੂੰ ਅਕਾਲ ਤਖਤ ਨਹੀਂ ਦਿਸਦਾ, ਪਰ ਅਕਾਲ ਤਖਤ ਸਾਹਿਬ ਦੀ ਤਾਬਿਆ ਬੈਠੇ ਬੰਦੇ ਨੂੰ ਦਰਬਾਰ ਸਾਹਿਬ ਦਿਸਦਾ।
ਹੂੰ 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 ਥੋੜਾ ਥੋੜਾ ਸਰਲ ਕਰਕੇ ਇਹਨੂੰ ਜੇ ਥੋੜਾ ਸਰਲ ਭਾਸ਼ਾ ਸਮਝਣਾ ਹੋਵੇ ਤਾਂ।
ਸ੍ਰੀ ਦਰਬਾਰ ਸਾਹਿਬ ਦਾ ਜਿਹੜਾ ਮਾਡਲ ਹੈ, ਤੁਸੀਂ ਦਰਸ਼ਨ ਕੀਤੇ ਸਾਰੇ, ਜਿਹੜਾ ਕਿਉਂਕਿ ਗੁਰਦੁਆਰਾ ਨਹੀਂ ਸੀ ਗੁਰੂ ਹਰਗੋਬਿੰਦ ਸਾਹਿਬ ਨੇ ਬਣਾਇਆ, ਇੱਕ ਥੜਾ ਸੀਗਾ ਜਿਹੜਾ ਦਿੱਲੀ ਦੇ ਤਖਤ ਦੇ ਨਾਲੋਂ ਉੱਚਾ ਹੈ।
ਜੀ। ਬਿਲਕੁਲ। ਹੂੰ ਹੂੰ ਹੂੰ
ਤੇ ਇਹ ਹੁਕਮ ਕੀਤਾ ਸੀ ਸਿੱਖਾਂ ਨੂੰ ਵੀ ਦੁਨੀਆ ਦਾ ਕੋਈ ਵੀ ਤਖਤ ਜੇ ਕਿਸੇ ਨੂੰ ਇਨਸਾਫ ਨਾ ਦੇਵੇ, ਸਿੱਖ ਨੂੰ ਤੇ ਛੱਡੋ ਗੈਰ ਸਿੱਖ ਨੂੰ ਵੀ, ਦੁਨੀਆ ਦਾ ਕੋਈ ਵੀ ਤਖਤ ਜਦੋਂ ਇਨਸਾਫ ਨਹੀਂ ਦੇਵੇਗਾ, ਇਹ ਅਕਾਲ ਦਾ ਤਖਤ ਜਿਹੜਾ ਇਹ ਇਨਸਾਫ ਦੇਵੇਗਾ।
ਜੀ ਜੀ ਬਿਲਕੁਲ। ਹੂੰ ਹੂੰ ਹੂੰ
ਇਹ ਸਿਧਾਂਤ ਦੇਤਾ। ਹੁਣ ਤਖਤ ਤਾਂ ਰਾਜਨੀਤਿਕ ਹੈ, ਹਨਾ?
ਜੀ ਜੀ
ਇਹ ਪੀਰੀ ਦੇ ਉਲਟ ਮੀਰੀ ਦੀ ਬਾਤ ਹੈ, ਹਨਾ?
ਜੀ ਜੀ।
ਹੁਣ ਜਦੋਂ ਮੀਰੀ ਦੀ ਬਾਤ ਹੈ ਤੇ ਤਾਕਤ ਤੇ ਆਉਣੀ ਹੈ, ਜਦੋਂ ਤਾਕਤ ਆਉਣੀ ਹੈ ਤੇ ਦਿਮਾਗ ਵੀ ਖਰਾਬ ਹੋਣਾ।
ਹੂੰ ਬਿਲਕੁਲ। ਦਿਮਾਗ ਵੀ ਖਰਾਬ ਹੋਣਾ, ਬਿਲਕੁਲ।
ਇਸ ਕਰਕੇ ਜਿਹੜੀ ਦਰਬਾਰ ਸਾਹਿਬ ਦੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਬਣਤਰ ਤੇ ਉਹ ਦੋ ਨਿਸ਼ਾਨ ਨੇ, ਮੀਰੀ ਤੇ ਪੀਰੀ ਦੇ ਨਿਸ਼ਾਨ ਨੇ, ਉਹ ਇਹ ਗੱਲ ਸਿੱਧ ਕਰਦੇ ਨੇ ਕਿ ਸਿੱਖੀ ਦੇ ਵਿੱਚ, ਪੰਜਾਬ ਦੇ ਵਿੱਚ ਗੁਰੂਆਂ ਦੀ ਬਖਸ਼ੀ ਸਿਆਸਤ ਦਾ ਮਤਲਬ ਕੀ ਹੈ।
ਹੂੰ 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 ਜੀ। ਹੂੰ
ਕਿ ਦਰਬਾਰ ਸਾਹਿਬ ਜਿਹੜਾ ਗੁਰੂ ਦਾ ਚੌਰ ਬਰਦਾਰ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਹਜ਼ੂਰ ਬੈਠਾ ਪੰਥ ਦੀ ਨੁਮਾਇੰਦਗੀ ਕਰਦਾ ਗ੍ਰੰਥੀ ਸਿੰਘ ਹੈ,
ਹੂੰ ਹੂੰ
ਉਹਨੇ ਜਦੋਂ ਆਪਣਾ ਕਾਰਜ ਕਰਨਾ ਦਰਬਾਰ ਸਾਹਿਬ ਦੇ ਅੰਦਰ, ਉਹਨੂੰ ਅਕਾਲ ਤਖਤ ਦਿਖਾਈ ਨਹੀਂ ਦੇਣਾ ਚਾਹੀਦਾ।
ਜੀ,
ਉਹਨੇ ਗੁਰੂ ਗ੍ਰੰਥ ਸਾਹਿਬ ਦੇ ਹਿਸਾਬ ਨਾਲ ਚੱਲਣਾ।
ਬਿਲਕੁਲ। ਹੂੰ।
ਅਕਾਲ ਤਖਤ ਕੀ ਕਰ ਰਿਹਾ, ਉਹਨੂੰ ਕੋਈ ਲੈਣਾ ਦੇਣਾ ਨਹੀਂ।
ਹੂੰ।
ਠੀਕ ਹੈ ਜੀ।
ਜੀ।
ਉਹਨੇ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਮੁਤਾਬਕ ਚੱਲਣਾ, ਰਾਜਨੀਤੀ ਵੱਲ ਵੇ ਨਹੀਂ ਮੂੰਹ ਵੇਖਣਾ, ਉਹਨੂੰ ਦਿਸਣੀ ਨਹੀਂ ਚਾਹੀਦੀ।
ਜਦੋਂ ਗੁਰੂ ਸਾਹਿਬ ਦੀ ਤਾਬਿਆ 'ਚ ਹੈ।
ਹਾਂ, ਅੱਜ ਵੀ ਇਦਾਂ ਹੀ ਹੈ।
ਬਿਲਕੁਲ। ਹੂੰ।
ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਬੈਠਣਾ, ਜਿੱਥੇ ਸ਼ਸਤਰ ਪਏ ਨੇ, ਤੁਸੀਂ ਅਗਰ ਧਿਆਨ ਨਾਲ ਦੇਖੋ ਤੇ ਉਹਦੀ ਫੋਟੋ ਨੈਟ ਤੇ ਅਵੇਲੇਬਲ ਹੋਊਗੀ ਬਹੁਤ ਸਾਰੀਆਂ, ਤੁਸੀਂ ਦੁਬਾਰਾ ਵੀ ਦੇਖ ਸਕਦੇ ਹੋ, ਜਾਂ ਤੁਸੀਂ ਕਦੀ ਵੀ ਦੁਬਾਰਾ ਜਾਓ ਤੇ ਉੱਥੇ ਦੇਖੋ, ਤੁਸੀਂ ਦੇਖੋਗੇ ਕਿ ਅਕਾਲ ਤਖਤ ਸਾਹਿਬ ਦੇ ਜਦੋਂ ਕੋਈ ਸਨਮੁਖ ਬੈਠਦਾ ਜਾਂ ਪੰਥ ਬੈਠਦਾ, ਉਸ ਥਾਂ ਤੋਂ ਡਿਉਢੀ ਦੇ ਵਿੱਚ ਦੀ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਹੁੰਦੇ ਨੇ।
ਹੂੰ। ਹੂੰ। ਜੀ ਜੀ। ਬਿਲਕੁਲ ਬਿਲਕੁਲ। ਜੀ ਜੀ ਜੀ। ਹੂੰ। ਜੀ। ਹੂੰ। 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 ਹੂੰ।
ਇਹਦਾ ਕੀ ਮਤਲਬ ਹੈ ਜੀ?
ਹੂੰ।
ਇੱਕ ਪਾਸੇ ਤੇ ਨਿਸ਼ਾਨ ਨੀਵਾਂ, ਤੁਹਾਨੂੰ ਪਤਾ ਲੱਗ ਗਿਆ ਕਿ ਉਚਾਈ ਤੇ ਸ਼੍ਰੋਮਣੀ ਗੁਰੂ ਗ੍ਰੰਥ ਸਾਹਿਬ ਹਰਿਮੰਦਰ ਸਾਹਿਬ ਹੈ, ਦਰਬਾਰ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਹੈ, ਗੁਰੂ ਦਾ ਸਿਧਾਂਤ ਹੈ।
ਬਿਲਕੁਲ। ਹੂੰ। ਜੀ। ਬਿਲਕੁਲ।
ਸਾਡੇ ਲਈ ਸ਼੍ਰੋਮਣੀ ਉਹ ਹੈ।
ਜੀ।
ਸਾਡੇ ਲਈ ਸ਼੍ਰੋਮਣੀ ਰਾਜਨੀਤੀ ਨਹੀਂ ਹੈ, ਇਹ ਸੈਕੰਡਰੀ ਹੈ।
ਜੀ। ਹੂੰ।
ਇਹਦੀ ਲੋੜ ਇਸ ਕਰਕੇ ਹੈ ਕਿਉਂਕਿ ਸਮਾਜ ਦੇ ਵਿੱਚ ਰਾਜ ਤੇ ਧਰਮ ਦੋ ਵੱਡੀਆਂ ਤਾਕਤਾਂ ਮੁੱਢ ਕਦੀਮ, ਜਦੋਂ ਦਾ ਆਦਿ ਮਾਨਵ ਜੰਗਲਾਂ ਤੋਂ ਅਸੀਂ ਸਭਿਅਤਾਵਾਂ ਸਾਡੀਆਂ ਪੈਦਾ ਹੋਈਆਂ, ਕਬੀਲੇ ਪੈਦਾ ਹੋਏ, ਰਾਜ ਤੇ ਧਰਮ ਦੋਵੇਂ ਚੱਲਦੇ ਆ ਰਹੇ ਨੇ।
ਹੂੰ। ਹੂੰ।
ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਜਾਂ ਧੰਨ ਗੁਰੂ ਨਾਨਕ ਸਾਹਿਬ ਨੇ, ਭਾਈ ਗੁਰਦਾਸ ਜੀ ਕਹਿੰਦੇ ਜਦੋਂ ਉਦਾਸੀਆਂ ਨੂੰ ਚੱਲੇ ਸਤਿਗੁਰੂ ਜੀ, ਆਸਾ ਹੱਥ ਕਿਤਾਬ ਕੱਛ।
ਹੂੰ। ਹੂੰ। ਹੂੰ।
ਭਾਵ ਕੀ ਹੈ? ਭਾਵ ਇਹ ਹੈ ਕਿ ਸ਼ਾਸਤਰ ਵੀ ਕੋਲੇ ਹੈ ਤੇ ਸ਼ਸਤਰ ਵੀ ਕੋਲੇ।
ਹੂੰ। ਹੂੰ।
ਹੁਣ ਤੁਹਾਨੂੰ ਕੁੱਤਾ ਪੈ ਜਾਏਗਾ ਤੇ ਤੁਸੀਂ ਉਹਨੂੰ ਪਾਠ ਥੋੜ੍ਹੀ ਸੁਣਾਓਗੇ ਨਾ, ਹੁਣ ਤਾਂ ਡਾਂਗ ਮਾਰਨੀ ਪੈਣੀ ਹੈ।
ਜੀ। ਹੂੰ। ਡਾਂਗ ਮਾਰੂਗਾ, ਬਿਲਕੁਲ।
ਇਹਦਾ ਮਤਲਬ ਇਹ ਗਵਾਹੀ ਹੈ ਇਸ ਗੱਲ ਦੀ ਵੀ ਗੁਰੂ ਨਾਨਕ ਸਾਹਿਬ ਜਦੋਂ ਉਦਾਸੀਆਂ ਨੂੰ ਤੁਰੇ, ਸ਼ਸਤਰ ਤੇ ਸ਼ਾਸਤਰ ਸੁਮੇਲ ਸੀਗਾ, ਹੱਥ ਵਿੱਚ ਡਾਂਗ ਵੀ ਸੀ, ਸੋਟਾ ਵੀ ਸੀਗਾ ਤੇ ਕਛ ਵਿੱਚ ਪੋਥੀ ਵੀ ਸੀਗੀ, ਦੋਵੇਂ ਆ ਗਈਆਂ।
ਹੂੰ। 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 ਪੋਥੀ ਵੀ ਸੀ, ਬਿਲਕੁਲ। ਹੂੰ।
ਜਦੋਂ ਗੁਰੂ ਹਰਗੋਬਿੰਦ ਸਾਹਿਬ ਦੋ ਤਲਵਾਰਾਂ ਪਹਿਨਦੇ ਆ, ਇੱਕ ਮੀਰੀ ਦੀ ਇੱਕ ਪੀਰੀ ਦੀ, ਇਹ ਉੱਥੇ ਵੀ ਸ਼ਸਤਰ ਤੇ ਸ਼ਾਸਤਰ ਦਾ ਸੁਮੇਲ ਹੋਇਆ।
ਹੂੰ। ਹੂੰ। ਹੂੰ।
ਹੁਣ ਕੋਈ ਸਵਾਲ ਕਰੇਗਾ ਨਵਾਂ ਬੱਚਾ ਕਿ ਮੀਰੀ ਤੇ ਰਾਜ ਦੀ ਪ੍ਰਤੀਕ ਹੈ, ਇਹਦਾ ਚਿੰਨ੍ਹ ਤਾਂ ਕਿਰਪਾਨ ਹੋ ਸਕਦੀ।
ਹੂੰ। ਹੂੰ। ਬਿਲਕੁਲ।
ਪੀਰੀ ਜਿਹੜੀ ਧਰਮ ਦੀ ਪ੍ਰਤੀਕ ਹੈ, ਉਹਦਾ ਚਿੰਨ੍ਹ ਕਿਰਪਾਨ ਕਿਵੇਂ ਹੈ?
ਹੂੰ। ਹੂੰ। ਹੂੰ।
ਇਹ ਵੱਡੀ ਗੱਲ ਹੈ ਨਾ। ਉਹਦਾ ਤੇ ਮਾਲਾ ਹੋਣਾ ਚਾਹੀਦਾ ਸੀ, ਗੁਟਕਾ ਸਾਹਿਬ, ਪੋਥੀ ਸਾਹਿਬ ਹੋਣਾ ਚਾਹੀਦਾ ਸੀ।
ਬਿਲਕੁਲ ਬਿਲਕੁਲ ਬਿਲਕੁਲ। ਹੂੰ। ਹੂੰ।
ਇਹੀ ਸਮਝਣਾ ਪੈਣਾ।
ਹੂੰ।
ਉਹ ਕਪੂਰ ਹੋਰਾਂ ਦੀ ਇੱਕ ਲਾਈਨ ਹੈ, ਮੈਨੂੰ ਲੱਗਦਾ ਸ਼ਾਇਦ ਮੇਰੀ ਗੱਲ ਨੂੰ ਸੌਖਿਆਂ ਕਰ ਦੂਗੀ।
ਜੀ।
ਉਹ ਕਹਿੰਦੇ ਘਾਇਲ ਤਾਂ ਰਬਾਬ ਨਾਲ ਕਰਦਾ ਹਾਂ, ਤਲਵਾਰ ਤਾਂ ਇਸ ਦੀ ਰਾਖੀ ਲਈ।
ਤਲਵਾਰ ਰਬਾਬ ਦੀ ਰੱਖ ਲਈ ਹੈ।
ਹੁਣ ਸਮਝ ਲੱਗੀ ਗੱਲ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਧਰਮ ਦਾ ਚਿੰਨ੍ਹ ਵੀ ਕਿਰਪਾਨ ਬਣਾ ਲਈ, ਇਹਦਾ ਮਤਲਬ ਹੈ ਧਰਮ ਦੇ ਸਿਧਾਂਤਾਂ ਦੀ ਰਾਖੀ ਕਰਨ ਵਾਸਤੇ, ਧਰਮ ਦੇ ਸਿਧਾਂਤਾਂ ਦੀ ਇੰਪਲੀਮੈਂਟੇਸ਼ਨ ਕਰਨ ਵਾਸਤੇ।
ਜੀ। ਹੂੰ। ਹੂੰ। ਜੀ।
ਜੱਜ ਦੇ ਹੱਥ ਵਿੱਚ ਪਿਸਤੌਲ ਜਾਂ ਡਾਂਗ ਨਹੀਂ ਹੈ, ਪਰ ਪੁਲਸੀਏ ਦੇ ਹੱਥ ਵਿੱਚ ਪਿਸਤੌਲ ਤੇ ਡਾਂਗ ਹੈ, ਕਿਉਂਕਿ ਜੱਜ ਨੇ ਆਰਡਰ ਕਰਨਾ, ਲਾਗੂ ਕਿਹਨੇ ਕਰਨਾ?
ਹੂੰ। ਜੀ। ਹੂੰ।
ਪੁਲਿਸ ਨੇ ਕਰਨਾ।
ਪੁਲਿਸ ਨੇ ਕਰਨਾ।
ਸੋ ਜਦੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਦੇਖ ਰਹੇ ਨੇ ਕਿ ਧਰਮ ਦੀ ਬਾਤ, ਸੱਚ ਦੇ ਰਾਹ ਤੇ ਚੱਲਣਾ, ਜੋ ਤਾਂ ਪ੍ਰੇਮ ਖੇਲਣ ਕਾ ਚਾਹੋ ਸਿਰ ਧਰ ਤਲੀ ਗਲੀ ਮੋਰੀ ਆਓ ਤੇ ਚੱਲਣਾ, ਹਨਾ, ਉਸ ਵੇਲੇ ਤੁਹਾਨੂੰ ਪ੍ਰੇਮ ਦੀ ਗਲੀ ਵਾਸਤੇ ਵੀ ਕੋਲੇ ਸ਼ਸਤਰ ਹੋਣਾ ਜ਼ਰੂਰੀ ਹੈ, ਉਹ ਸ਼ਸਤਰ ਜਿਹੜਾ ਧਰਮ ਦੀ ਰਾਖੀ ਕਰ ਸਕੇ।
ਹੂੰ। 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 ਬਿਲਕੁਲ। ਹੂੰ
ਹੁਣ ਮੈਂ ਅੱਜ ਅਕਾਲੀਆਂ ਨੂੰ ਪੁੱਛਦਾ ਵੀ ਤੁਹਾਡੀ ਜਿਹੜੀ ਹੋਂਦ ਹੈ ਉਹ ਤੇ ਧਰਮ ਦੀ ਰਾਖੀ ਕਰਨ ਵਾਸਤੇ ਬਣੀ ਸੀ।
ਹੂੰ ਜੀ ਹੂੰ ਬਿਲਕੁਲ।
ਮੀਰੀ ਤੇ ਪੀਰੀ ਵਿੱਚੋਂ ਜੇ ਆਪਾਂ ਸ਼੍ਰੋਮਣੀ ਕਮੇਟੀ ਨੂੰ ਪੀਰੀ ਮੰਨ ਲਈਏ ਤੇ ਮੀਰੀ ਕੌਣ ਹੈ?
ਹੂੰ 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 ਹੂੰ
ਅਕਾਲੀ ਦਲ। ਤੇ ਤੁਸੀਂ ਸੋਚ ਕੇ ਦੇਖੋ, ਜਦੋਂ ਅੱਜ ਅਸੀਂ ਇੱਥੇ ਬੈਠ ਕੇ ਸੋਚਦੇ ਹਾਂ ਜਾਂ ਬੋਲਦੇ ਹਾਂ, ਲਿਖਦੇ ਹਾਂ, ਤਾਂ ਉਦੋਂ ਬਹੁਤ ਸਾਰੇ ਅਕਾਲੀ ਦਲ ਦੇ ਆਗੂ ਬਹੁਤ ਪਿੱਟਦੇ ਨੇ ਇਸ ਗੱਲ 'ਤੇ ਵੀ ਇਹ ਸਾਡਾ ਸਾਡਾ ਸਾਡੀ ਕਮੇਟੀ ਤੋੜਨਾ ਚਾਹੁੰਦੇ ਨੇ, ਇਹ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਇਹ ਏਜੰਸੀਆਂ ਦੇ ਇਸ਼ਾਰੇ ਦੇ ਉੱਤੇ ਅਕਾਲੀ ਦਲ ਖਤਮ ਕਰਨਾ ਚਾਹੁੰਦੇ ਨੇ।
ਹੂੰ
ਭਾਈ ਬਾਹਰ ਬੈਠਾ ਟਿੱਪਣੀਕਾਰ ਅਕਾਲੀ ਦਲ ਖਤਮ ਕਿਵੇਂ ਕਰ ਸਕਦਾ?
ਜੀ।
ਅਕਾਲੀ ਦਲ ਤੇ ਖਤਮ ਅਕਾਲੀ ਦਲ ਦਾ ਪ੍ਰਧਾਨ ਹੀ ਕਰੂਗਾ ਨਾ, ਜਦੋਂ ਉਹ ਸਿੱਖ ਸਿਧਾਂਤਾਂ ਨੂੰ ਪਿੱਠ ਦੇਵੇਗਾ।
ਬਿਲਕੁਲ। ਹੂੰ
ਅੱਜ ਜਦੋਂ ਇੱਕ ਚਰਚਾ ਚੱਲ ਰਹੀ ਹੈ, ਆਪਾਂ ਮੌਜੂਦਾ ਕਰੰਟ ਇਸ਼ੂ ਨੂੰ ਵੀ ਨਾਲ ਲੈਂਦੇ ਹਾਂ ਬਈ ਵਿਰਸਾ ਸਿੰਘ Valtoha ਵਰਸਸ ਭਾਈ Amritpal ਸਿੰਘ, ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਤਰਨ ਤਾਰਨ ਸਾਹਿਬ, ਖਡੂਰ ਸਾਹਿਬ ਦੀ ਜਿਹੜੀ ਸੀਟ ਹੈ ਉਹਦੇ 'ਤੇ ਸੋਸ਼ਲ ਮੀਡੀਆ 'ਤੇ ਇੱਕ ਡਿਬੇਟ ਚੱਲ ਰਹੀ ਹੈ।
ਜੀ ਜੀ ਹੂੰ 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 ਹੂੰ
ਜਦੋਂ ਵਿਰਸਾ ਸਿੰਘ Valtoha ਕਾਊਂਟਰ ਅਟੈਕ ਕਰਦੇ ਨੇ, ਬੜੇ ਸੋਹਣੇ ਲੱਗਦੇ ਨੇ, ਦਲੀਲਾਂ ਵੀ ਬੜੀਆਂ ਬਾ ਕਮਾਲ ਲੱਗਦੀਆਂ ਨੇ।
ਹੂੰ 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 ਹੂੰ
ਉਹ ਕਹਿੰਦੇ ਮੈਂ ਵੀ ਐਨ ਐਸ ਏ ਜਿਹੜਾ ਉਹ ਤਿੰਨ ਸਾਲ ਕੀਤਾ ਤੇ Amritpal ਸਿੰਘ ਨੇ ਤਾਂ ਜੇ ਇੱਕ ਸਾਲ ਕੀਤਾ।
ਤਿੰਨ ਸਾਲ ਕੀਤਾ, ਬਿਲਕੁਲ। ਇੱਕ ਸਾਲ ਕੀਤਾ।
ਉਹ ਕਹਿੰਦੇ Amritpal ਸਿੰਘ ਨੇ ਟੋਟਲ ਇੱਕ ਸਾਲ ਜੇਲ੍ਹ ਕੱਟੀ ਆ, ਮੈਂ ਸੱਤ ਸਾਲ ਜੇਲ੍ਹ ਕੱਟੀ ਆ।
ਹੂੰ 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 ਹੂੰ
ਗੱਲ ਬੜੀ ਵਧੀਆ ਵੀਰ ਜੀ, ਹੈ ਨਾ? ਸੰਗਤ ਵੀ ਆਖੂਗੀ ਵੀ ਗੱਲ ਤਾਂ ਵਿਰਸਾ ਸਿੰਘ ਹੋਣੀ ਵਧੀਆ ਕਰ।
ਵਧੀਆ ਕਰ ਰਿਹਾ, ਬਿਲਕੁਲ।
ਉਹ ਕਹਿੰਦੇ ਮੈਨੂੰ ਵੀ ਇੱਕ ਵਾਰੀ ਜੰਗ 'ਚੋਂ ਭੱਜਣਾ ਪਿਆ ਤੇ ਭਾਈ Amritpal ਸਿੰਘ ਨੂੰ ਵੀ ਭੱਜਣਾ ਪਿਆ, ਤੇ ਦੱਸੋ ਫਿਰ ਜੇ ਇਸ ਪੈਮਾਨੇ ਦੇ ਉੱਤੇ Amritpal ਸਿੰਘ ਨੂੰ ਵੋਟਾਂ ਪਾਉਣੀਆਂ ਤੇ ਮੈਨੂੰ ਪਾ ਦਿਓ।
ਹੂੰ ਹੂੰ ਬਿਲਕੁਲ।
ਸਮਝ ਲੱਗੀ ਜੀ ਗੱਲ?
ਬਿਲਕੁਲ ਬਿਲਕੁਲ।
ਗੱਲ ਤਾਂ ਉਹਨਾਂ ਦੀ ਠੀਕ ਲੱਗਣ ਡਈ ਹੈ, ਪਰ ਮੈਂ ਜਦੋਂ ਜਿਹੜੀ ਸਿਆਸਤ ਦੀ ਗੱਲ, ਜਿਹੜੇ ਅਕਾਲੀ ਦਲ ਦੇ ਮਕਸਦ ਦੀ ਗੱਲ, ਗੁਰੂ ਹਰਗੋਬਿੰਦ ਸਾਹਿਬ ਦੇ ਮਿਸ਼ਨ ਦੀ ਗੱਲ ਤੁਹਾਨੂੰ ਭੂਮਿਕਾ 'ਚ ਕਹੀ ਆ, ਆਪਾਂ ਹੁਣ ਉਹਦੇ ਆਧਾਰ 'ਤੇ ਦੇਖਦੇ ਹਾਂ ਕਿ ਕੌਣ ਸਹੀ ਕੌਣ ਗਲਤ ਹੈ।
ਜੀ। ਹੂੰ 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 ਜੀ।
ਕਿਉਂਕਿ ਗਲਤ ਸਿਧਾਂਤਾਂ ਦੇ ਹਿਸਾਬ ਨਾਲ, ਵਿਰਸਾ ਸਿੰਘ ਦੇ ਹਿਸਾਬ ਨਾਲ, ਪਰਮਪਾਲ ਸਿੰਘ ਦੇ ਹਿਸਾਬ ਨਾਲ ਤੇ ਗੱਲ ਨਹੀਂ ਚੱਲਣੀ, Amritpal ਸਿੰਘ ਦੇ ਹਿਸਾਬ ਨਾਲ ਤਾਂ ਨਹੀਂ ਚੱਲਣੀ ਨਾ, ਗੱਲ ਚੱਲਣੀ ਗੁਰੂ ਦੇ ਸਿਧਾਂਤ ਦੇ ਹਿਸਾਬ।
ਬਿਲਕੁਲ। ਬਿਲਕੁਲ। ਹੂੰ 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 ਹੂੰ
ਆਪਾਂ ਦੋਵਾਂ ਦੀ ਗੱਲ ਦਾ ਐਨਾਲਿਸਿਸ ਗੁਰੂ ਦੇ ਸਿਧਾਂਤ ਦੇ ਹਿਸਾਬ ਨਾਲ ਕਰ।
ਜੀ।
ਹੁਣ ਆਪਾਂ ਚੀਜ਼ ਵਿਰਸਾ ਸਿੰਘ Valtoha ਨਾਲ ਇਸ ਗੱਲ ਦਾ ਦੁੱਖ ਨਹੀਂ ਹੈ, ਆਪਾਂ ਇਹ ਤਾਂ ਕਦੀ ਵੀ ਕੋਈ ਪੰਥ 'ਚ ਨਹੀਂ ਕਹਿੰਦਾ ਕਿ ਵਿਰਸਾ ਸਿੰਘ ਨੇ ਕੁਰਬਾਨੀ ਨਹੀਂ ਕੀਤੀ।
ਹੂੰ ਬਿਲਕੁਲ।
ਮਸਲਾ ਇਸ ਗੱਲ ਦਾ ਹੈ, ਸਾਡਾ ਜਿਹੜਾ ਅਕਾਲੀ ਦਲ ਦੇ ਨਾਲ ਰੌਲਾ ਹੈ ਉਹ ਇਸ ਗੱਲ ਦਾ ਬਈ ਸੌ ਸਾਲ ਪਹਿਲਾਂ ਪੰਥ ਨੇ ਇੱਕ ਜਮਾਤ ਤਿਆਰ ਕੀਤੀ ਜਿਹੜੀ ਪੰਥ ਦੀ ਪਾਰਲੀਮੈਂਟ ਦੇ ਵਿੱਚੋਂ ਪੈਦਾ ਹੋਈ।
ਹੂੰ ਜੀ ਹੂੰ ਹੂੰ
ਉਹਨਾਂ ਕਿਹਾ ਤੁਸੀਂ ਪੰਥ ਦੀ ਨੁਮਾਇੰਦਗੀ ਕਰਨੀ, ਕੁਰਸੀ ਲਓ, ਠੀਕ ਹੈ ਨਾ।
ਹੂੰ ਹੂੰ
ਜਿਵੇਂ ਵੈਸੇ ਨਾਰਮਲੀ ਖਾਲਸਾ ਪੰਥ ਜਿਹੜਾ ਉਹ ਝਟਕਾ ਖਾਣਾ ਨਹੀਂ ਖਾਣਾ 'ਚ ਰੌਲਾ ਪਾਉਂਦਾ।
ਹੂੰ ਹੂੰ
ਆਪਾਂ ਨਿਹੰਗ ਸਿੰਘਾਂ ਨੂੰ ਅਲਾਓ ਕਿਉਂ ਕੀਤਾ ਹੋਇਆ ਵੀ ਖਾ ਲਓ, ਕੋਈ ਚੱਕਰ ਨਹੀਂ?
ਹੂੰ ਬਿਲਕੁਲ।
ਕੀਤਾ ਨਾ, ਕਿਉਂਕਿ ਉਹ ਕੌਮ ਦੀ ਜੰਗਜੂ ਫੌਜ ਹੈ, ਉਹਨਾਂ ਲਈ ਜ਼ਰੂਰੀ ਹੈ।
ਹੂੰ ਜ਼ਰੂਰੀ ਹੈ।
ਆਪਾਂ ਉਹਨਾਂ ਨੂੰ ਅਲਾਓ ਕੀਤਾ, ਕੋਈ ਕਿੰਤੂ ਪਰੰਤੂ ਨਹੀਂ ਕਰਦਾ।
ਹੂੰ
ਹੁਣ ਇਹ ਜਦੋਂ ਰਾਜਨੀਤੀ ਕਰਦੇ ਆ, ਕੌਮ ਦੀ ਕਿਹੜੀ ਜਮਾਤ ਹੈ ਜਿਨ੍ਹਾਂ ਰਾਜਨੀਤੀ ਕਰਨੀ?
ਹੂੰ ਹੂੰ
ਕੌਮ ਨੂੰ ਵੱਡਾ ਮਾਣ ਹੈ ਅਕਾਲੀ ਦਲ ਤੇ, ਉਹ ਨੁਮਾਇੰਦਾ ਜਮਾਤ ਹੈ।
ਹੂੰ ਹੂੰ
ਹੁਣ ਉਹ ਅਕਾਲੀ ਦਲ ਕਰਦਾ ਕੀ?
ਹੂੰ
ਵਿਰਸਾ ਸਿੰਘ ਜੀ ਨੇ ਕੁਰਬਾਨੀ ਕੀਤੀ ਜੇਲ੍ਹ ਕੱਟੀ, ਐਨ ਐਸ ਏ ਕੱਟਿਆ।
ਜੀ, ਬਿਲਕੁਲ।
ਉਸ ਤੋਂ ਬਾਅਦ ਪੰਥ ਨੇ ਕੀ ਕੀਤਾ ਭਲਾ ਉਹਨਾਂ ਨਾਲ?
ਹੂੰ ਪੰਥ ਨੇ।